ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਕਲਾਕਾਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ, ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਤਾਵਾਂ ਨੂੰ, ਬਜ਼ੁਰਗਾਂ ਨੂੰ, ਵੀਰਾਂ ਨੂੰ ਮੇਰੇ ਕੰਨਿਓ ਡੇਹਲੋਂ ਇਕਾਈ ਤੋਂ ਕਲਾਕਾਰਾਂ ਦੇ ਪ੍ਰਧਾਨ ਹੋਣ ਦੇ ਨਾਤੇ ਦਾਰਾ ਘਵੱਦੀ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਕਈ ਦਿਨਾਂ ਤੋਂ ਇਹ ਸੋਚ ਰਹੇ ਸੀ, ਅਸੀਂ ਮੋਦੀ ਸਰਕਾਰ ਵੱਲ ਦੇਖ ਰਹੇ ਸੀ ਵੀ ਅੱਜ ਵੀ ਫੈਸਲਾ ਕੋਈ ਲੈ ਰਹੀ ਆ, ਅੱਜ ਵੀ ਕੋਈ ਫੈਸਲਾ ਲੈ ਰਹੀ ਆ, ਪਰ ਜਦੋਂ ਕਹਿੰਦੇ ਨੇ ਪਾਣੀ ਸਿਰੋਂ ਝੁੱਲ ਜਾਵੇ ਨਾ, ਫਿਰ ਪਤਾ ਨਹੀਂ ਆਪਣੇ ਤਾਂ ਫਿਰ ਦਿਮਾਗ ਹੀ ਖਰਾਬ ਹੋ ਜਾਂਦੇ ਨੇ। ਤੇ ਅਸੀਂ ਡੇਹਲੋਂ ਤੋਂ ਇੱਕ ਸਪੈਸ਼ਲ ਸਾਡੇ ਕਲਾਕਾਰਾਂ ਦੀ ਇਕਾਈ ਬਣਾਈ ਆ, ਉਹਦੇ ਵਿੱਚ ਸਾਡੇ ਪੰਜਾਹ ਮੈਂਬਰ ਨੇ। ਤੇ ਉਸ ਤੋਂ ਬਾਅਦ ਡੇਹਲੋਂ ਤੋਂ ਅਲੱਗ ਲੁਧਿਆਣੇ ਜ਼ਿਲ੍ਹੇ ਦੇ, ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੀ ਸਾਡੀ ਇਕਾਈ ਆ। ਸਾਨੂੰ ਕਦੇ ਵੀ ਤੁਸੀਂ ਫੋਨ ਕਰੋ, ਕਦੇ ਵੀ ਸਾਡੀ ਕਿਤੇ ਵੀ ਲੋੜ ਆ ਤਾਂ ਤੁਸੀਂ ਇੱਕ ਅਸੀਂ ਤੁਹਾਡੇ ਅੱਧੇ ਫੋਨ ਤੇ ਅਸੀਂ ਤੁਹਾਡੇ ਕੋਲ ਹਾਜ਼ਰ ਹੋਵਾਂਗੇ, ਕਿਉਂਕਿ ਅਸੀਂ ਵੀ ਖੁਦ ਬੇਰੁਜ਼ਗਾਰ ਹੋਏ ਬੈਠੇ ਆ। ਹਰ ਇੱਕ ਬੰਦਾ ਅੱਜ ਹਰ ਇੱਕ ਬੰਦਾ ਸੜਕ ਤੇ ਆਇਆ ਬੈਠਾ ਵਾ ਕੇਂਦਰ ਸਰਕਾਰ ਦੇ ਅੜੀਅਲ ਵਤੀਰੇ ਵਿਰੁੱਧ, ਕੇਂਦਰ ਸਰਕਾਰ ਦੇ ਕਿਸਾਨ ਮਾਰੂ ਨੀਤੀਆਂ ਦੇ ਵਿਰੁੱਧ। ਅੱਜ ਹਰ ਇੱਕ ਬੰਦਾ, ਹਰ ਇੱਕ ਬੰਦੇ ਦਾ ਰੁਜ਼ਗਾਰ ਖਤਮ ਹੋਇਆ ਪਿਆ ਵਾ। ਜੇ ਉਹ ਇੱਕ ਬੰਦਾ ਅੱਜ ਕੱਪੜੇ ਦੀ ਦੁਕਾਨ ਵਾਲਾ ਸੀ, ਉਹ ਵੀ ਸੜਕ ਤੇ ਆ ਕੇ ਗੋਲ ਗੱਪਿਆਂ ਦੀ ਰੇਹੜੀ ਲਾਈ ਬੈਠਾ ਵੀ ਮੇਰੇ ਤਾਂ ਦੁਕਾਨ ਦੇ ਵਿੱਚ ਕੋਈ ਗਾਹਕ ਹੀ ਨਹੀਂ ਆ ਰਿਹਾ। ਗਾਹਕ ਕਿੱਥੋਂ ਆਊਗਾ? ਕਿਉਂਕਿ ਸਾਡੇ ਲੋਕਾਂ ਕੋਲ ਅਸੀਂ ਵਿਆਹ ਸ਼ਾਦੀਆਂ ਕਰਨੇ ਹੁੰਦੇ ਨੇ, ਅਸੀਂ ਲੀੜਾ ਕੱਪੜਾ ਖਰੀਦਣਾ ਹੁੰਦਾ ਵਾ, ਅਸੀਂ ਕੁਛ ਨਾ ਕੁਛ ਖਰੀਦਣਾ ਹੁੰਦਾ ਵਾ। ਗਾਹਕ ਤਾਂ ਅਸੀਂ ਆ, ਅਸੀਂ ਤਾਂ ਸੜਕਾਂ ਤੇ ਬੈਠੇ ਆ। ਇਸ ਕਰਕੇ ਸਾਨੂੰ ਇਸ ਗੱਲ ਦਾ ਬਹੁਤ ਬਹੁਤ ਅਫਸੋਸ ਆ। ਅਫਸੋਸ ਕੀ ਆਪਣੇ ਸਾਰਿਆਂ ਦੇ।